ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੀ ਅੱਜ ਨਵੀਂ ਵੀਡੀਓ 'ਚ, ਮਿਨੀ ਵਲੌਗ 'ਚ। ਅੱਜ ਆਪਾਂ ਆਏ ਹਾਂ ਵੋਟ ਪਾਉਣ ਵਾਸਤੇ ਤੇ ਵੋਟ ਪਾਉਣ ਵਾਸਤੇ ਆਪਾਂ ਸਕੂਲ 'ਚ ਆਏ ਹਾਂ। ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਆਹ ਆਪਣੇ ਕੋਲ ਡਾਕੂਮੈਂਟ ਹੈਗਾ, ਤੁਸੀਂ ਦੇਖ ਸਕਦੇ ਆ। ਇਹਦੇ ਨਾਲ ਆਪਾਂ ਜਾਣੀ ਅੱਜ ਪਹਿਲੀ ਵਾਰ ਵੋਟ ਪਾਉਣ ਵਾਸਤੇ ਤੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿੱਥੇ ਆਏ ਹਾਂ ਤੇ ਬਣੇ ਰਹੋ ਮੇਰੀ ਵੀਡੀਓ ਦੇ ਨਾਲ ਤੇ ਮਿਨੀ ਵਲੌਗ 'ਚ ਤੁਹਾਡਾ ਸਵਾਗਤ ਹੈ। ਤੇ ਆਪਾਂ ਚੱਲਦੇ ਹਾਂ ਹੁਣ ਅੰਦਰ ਨੂੰ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਬੈਕ ਕੈਮਰਾ ਕਰਕੇ। ਆਪਾਂ ਆਏ ਹਾਂ ਇੱਥੇ, ਇੱਥੇ ਵੋਟ ਪਾਉਣੀ ਆ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ। ਅੰਦਰ ਤਾਂ ਨਹੀਂ ਵੀਡੀਓ ਬਣਾ ਸਕਦੇ ਤੇ ਪਾਉਂਦੇ ਹਾਂ ਆਪਾਂ ਵੋਟ ਤੇ ਫਿਰ ਚੱਲਦੇ ਹਾਂ ਅੰਦਰ ਨੂੰ। ਆਪਾਂ ਸਕੂਲ ਦੇ ਅੰਦਰ ਵੜ ਚੁੱਕੇ ਹਾਂ, ਹੁਣ ਆਪਾਂ ਚੱਲਦੇ ਹਾਂ ਵੋਟ ਪਾਉਣ ਵਾਸਤੇ ਤੇ ਦਿਖਾਉਂਦੇ ਹਾਂ ਕਿੱਥੇ ਵੋਟ ਪਾਉਣੀ ਆ। ਦਿਖਾ ਨਹੀਂ ਸਕਦੇ, ਸ਼ੋਅ ਨਹੀਂ ਕਰ ਸਕਦੇ ਇੱਥੇ। ਇੱਥੇ ਵੋਟ ਪਾ ਕੇ ਤੇ ਫਿਰ ਆਪਾਂ ਚੱਲਦੇ ਹਾਂ ਅੰਦਰ ਨੂੰ। ਆਪਾਂ ਪਹੁੰਚ ਚੁੱਕੇ ਹਾਂ ਅੰਦਰ ਤੇ ਹੁਣ ਆਪਾਂ ਦਿਖਾ ਦਿੰਦੇ ਹਾਂ ਆਪਣੇ ਡਾਕੂਮੈਂਟ, ਫਿਰ ਪਾਉਂਦੇ ਆਪਾਂ ਵੋਟ। ਇੱਥੇ ਆਏ ਹੋਏ ਆਪਾਂ ਵੋਟ ਪਾਉਣ ਵਾਸਤੇ, ਆਹ ਤੁਸੀਂ ਦੇਖ ਸਕਦੇ ਹੋ। ਆਪਾਂ ਆਪਾਂ ਪਾਏ ਵੋਟ। ये रहा हमारा वोटर कार्ड, हमने ਫਸਟ ਵਾਰ ਵੋਟ ਪਾਈ ਹੈ ਤੇ ਵੋਟ ਪਾ ਚੁੱਕੇ ਹਾਂ ਤੇ ਹੁਣ ਆਪਾਂ ਚੱਲੇ ਹਾਂ। ਉੱਥੇ ਬਹੁਤ ਸੌਖੀ ਵੋਟ ਪਾਉਣੀ ਆ, ਪਹਿਲੀ ਵਾਰ ਪਾਈ ਹੈ italy 'ਚ ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਤੇ ਦੋ ਮਿੰਟ ਦੀ ਵੀਡੀਓ ਆਪਾਂ ਬਣਾ ਚੁੱਕੇ ਹਾਂ ਤੇ ਆਪਣਾ ਤੁਹਾਡਾ ਸਵਾਗਤ ਹੈ ਆਪਣੇ ਮਿਨੀ ਵਲੌਗ ਦੇ ਵਿੱਚ। ਤੇ ਤੁਸੀਂ ਦੱਸਿਓ ਕਮੈਂਟ ਕਰਕੇ ਕਿੱਥੇ ਕਿੱਥੇ ਵੋਟਾਂ ਪੈ ਰਹੀਆਂ ਨੇ। ਸਾਡੇ ਮਾ- ਸਾਡਾ ਏਰੀਆ ਮਾਰਕੇ ਆ, ਰੀਜੋਨੇ ਮਾਰਕੇ ਆਏ ਇਟਾਲੀਆ 'ਚ ਤੇ ਅਸੀਂ ਪਾਈ ਆ ਵੋਟ ਤੇ ਬਹੁਤ ਗੁੱਡ ਐਕਸਪੀਰੀਅੰਸ ਸੀਗਾ। ਪਹਿਲਾਂ ਤਾਂ ਲੱਗਾ ਬਹੁਤ ਜ਼ਿਆਦਾ ਦੂਰ ਆ, ਚਲੋ ਇੱਕ ਫਰੈਂਡ ਦੇ ਨਾਲ ਆਪਾਂ ਆ ਗਏ ਸੀਗੇ ਤੇ ਵੋਟ ਆਪਾਂ ਪਾ ਦਿੱਤੀ ਆ। ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਇੰਡੀਆ ਵਾਂਗੂ ਜ਼ਿਆਦਾ ਭੀੜ ਤਾਂ ਹੈ ਨਹੀਂ ਸੀਗੀ ਤੇ ਆਪਾਂ ਵੋਟ ਪਾ ਕੇ ਆ ਚੁੱਕੇ ਹਾਂ ਤੇ ਮਿਨੀ ਵਲੋਗ ਜਿਹਾ ਆਪਾਂ ਬਣਾ ਲਿਆ ਸੀ ਛੋਟਾ ਜਿਹਾ ਤੇ ਤੁਹਾਨੂੰ ਦੱਸਤਾ ਕਿੱਥੇ ਵੋਟ ਪਾਈ ਆ। ਤੇ ਹੁਣ ਵੋਟ ਪਾ ਕੇ ਜਾਂਦੇ ਪਏ ਆਪਾਂ ਘਰ ਨੂੰ। ਤੇ ਤੁਹਾਨੂੰ ਮੇਰੀ ਆ ਵੀਡੀਓ ਕਿੱਦਾਂ ਦੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਛੋਟੇ ਜਿਹੇ ਵਲੋਗ 'ਚ ਤੁਹਾਡਾ welcome ਕਰਦੇ ਹਾਂ ਅਸੀਂ। ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹਾ ਜਿਹਾ ਬਾਹਰ ਦਾ ਵਿਊ ਤੇ ਉਸ ਤੋਂ ਬਾਅਦ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਇਸ ਏਰੀਏ 'ਚ ਆਪਾਂ ਆਏ ਸੀਗੇ, ਹਾਂ ਤੁਸੀਂ ਦੇਖ ਸਕਦੇ ਆ, ਤੁਹਾਨੂੰ ਦਿਖਾਉਂਦੇ ਹਾਂ ਬੈਕ ਕੈਮਰਾ ਕਰਕੇ। ਆਹ ਆਪਾਂ ਕਿਸੇ ਗੱਡੀ 'ਚ ਗਏ ਸੀਗੇ, ਪਰ ਜਾਣ ਲੱਗੇ ਆਪਾਂ ਤੁਰ ਕੇ ਚੱਲੇ ਆ। ਮੈਂ ਤਾਂ ਕਿਹਾ ਸੀ ਬਹੁਤ ਦੂਰ ਆ, ਪਰ ਉਹਨੇ ਪੰਜ ਮਿੰਟ 'ਚ ਪਹੁੰਚਾ ਤਾ ਆਪਾਂ ਨੂੰ ਤੇ ਉਹ ਫਿਰ ਚਲਾ ਗਿਆ। ਮੈਂ ਕਿਹਾ ਮੈਂ ਕੋਈ ਗੱਲ ਨਹੀਂ, ਮੈਂ ਆਪੇ ਤੁ- ਤੁਰ ਕੇ ਚੱਲ ਜਾਣਾ। ਕਹਿੰਦਾ ਚਲੋ ਸਹੀ ਆ, ਓਕੇ ਆ। ਹਾਂ ਤੁਸੀਂ ਦੇਖ ਸਕਦੇ ਆਪਾਂ ਚੜ੍ਹਾਈ ਚੜ੍ਹਨੀ ਆ।
ये है हमारी सिटी का व्यू। ਵੋਟ ਪਾ ਕੇ ਆ ਗਏ ਹਮ। ਹਮੇਂ ਬਹੁਤ ਚਾਅ ਥਾ ਵੋਟ ਪਾਉਣ ਦਾ ਤੇ ਆਪਾਂ ਵੋਟ ਪਾ ਚੁੱਕੇ ਹਾਂ ਤੇ ਕਾਫੀ ਭੀੜ ਸੀਗੀ ਇੱਥੇ ਸ਼ਹਿਰ 'ਚ, ਕਈ ਬੂਥ ਹੈ ਨਾ ਵੋਟ ਪਾਉਣ ਵਾਲੇ। ਤੇ ਵੋਟ ਪਾ ਚੁੱਕੇ ਹਾਂ ਤੇ ਜਾਂਦੇ ਪਿਆ ਘਰ ਨੂੰ। ਤੇ italy ਦੇ ਵੋਟ ਪਾਉਣ ਦਾ ਮੇਰਾ ਪਹਿਲਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਤੇ ਵੋਟ ਵੀ ਪਹਿਲੀ ਵਾਰ ਪਾਈ ਆਪਾਂ। ਪਾਈ ਆਪਾਂ ਚੰਗੇ ਇਨਸਾਨ ਨੂੰ ਆ। ਬਾਕੀ ਦੇਖੋ ਕੀ ਰੰਗ ਲਾਉਂਦੀ ਆ। ਤੇ ਕਿਉਂਕਿ ਉੱਥੇ ਕਿਹੜਾ ਵੀਡੀਓ ਬਣਾ ਸਕਦੇ ਸੀਗੇ, ਜੇ ਵੀਡੀਓ ਬਣਾਉਂਦੇ ਹੁੰਦੇ ਬਣਾਉਣੀ ਹੁੰਦੀ ਤਾਂ ਮੈਂ ਬਣਾ ਦੇਣੀ ਸੀਗੀ, ਪਰ ਉੱਥੇ ਵੀਡੀਓ ਅਲਾਓ ਨਹੀਂ ਸੀਗੀ, ਪੁਲਿਸ ਵਾਲੇ ਖੜੇ ਹੋਏ ਸੀਗੇ ਤੇ ਇਸ ਕਰਕੇ ਆਪਾਂ ਵੀਡੀਓ ਨਹੀਂ ਬਣਾਈ। ਤੇ ਹੁਣ ਇੱਥੇ ਹੀ ਕਰਦੇ ਹਾਂ ਆਪਾਂ ਅੱਜ ਦੀ ਆਪਣੀ ਵੀਡੀਓ ਦਾ the and ਤੇ ਜਲਦੀ ਮਿਲਾਂਗੇ ਆਪਾਂ ਤੁਹਾਡੇ ਨਾਲ ਇੱਕ ਹੋਰ ਨਵੀਂ ਵੀਡੀਓ 'ਚ। ਰੱਬ ਰਾਖਾ, ਟੇਕ ਕੇਅਰ, ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ। Good bye.